ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਲੈ ਕੇ ਹਾਜ਼ਰ ਹਾਂ, ਜੋ ਕਿ ਜੁੜੀ ਹੋਈ ਹੈ ਬੀਬੀ ਜਗੀਰ ਕੌਰ ਦੇ ਨਾਲ। ਜਿਸ ਤਰ੍ਹਾਂ ਦੇ ਨਾਲ ਬੀਤੇ ਸਮੇਂ ਦੇ ਵਿੱਚ ਜਿਹੜਾ ਕਿ ਬੀਬੀ ਜਗੀਰ ਕੌਰ ਦੀ ਕਾਲ ਰਿਕਾਰਡਿੰਗ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀਗੀ, ਤਾਂ ਹੁਣ ਇਸ ਮਾਮਲੇ ਦਾ ਸਖਤ ਨੋਟਿਸ ਲਿਆ ਗਿਆ ਬੀਬੀ ਜਗੀਰ ਕੌਰ ਦੇ ਵੱਲੋਂ ਅਤੇ ਆਡੀਓ ਵਾਇਰਲ ਕਰਨ ਵਾਲੇ ਸ਼ਖਸ ਨੂੰ ਵੀ ਸਖਤ ਤਾੜਨਾ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜੇਕਰ 24 ਘੰਟੇ ਦੇ ਅੰਦਰ ਅੰਦਰ ਉਸ ਸ਼ਖਸ ਦੇ ਵੱਲੋਂ ਮੁਆਫੀ ਨਾ ਮੰਗੀ ਗਈ ਜਨਤਕ ਤੌਰ ਤੇ, ਤਾਂ ਫਿਰ ਉਹ ਕਾਨੂੰਨੀ ਕਾਰਵਾਈ ਦੇ ਲਈ ਤਿਆਰ ਰਵੇ। ਜ਼ਿਕਰ ਖਾਸ ਹੈ ਕਿ ਯੂਥ ਅਕਾਲੀ ਦਲ ਦੇ ਇੱਕ ਵਰਕਰ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਆਪਣੀ ਜਿਹੜੀ ਕਿ ਗੱਡੀ ਦੇ ਵਿੱਚ ਬੈਠ ਕੇ ਫੋਨ ਕਾਲ ਕੀਤੀ ਜਾਂਦੀ ਹੈ ਅਤੇ ਫਿਰ ਜੋ ਵੀ ਰਾਬਤਾ ਹੁੰਦਾ, ਭਾਵੇਂ ਉਹ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੋਵੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਚੁਣੇ ਜਾਣ ਨੂੰ ਲੈ ਕੇ ਹੋਵੇ, ਇਹ ਤਮਾਮ ਜਿਹੜੇ ਕਿ ਸਵਾਲ ਜਵਾਬ ਹੁੰਦੇ ਨੇ। ਅਤੇ ਇਸ ਦੌਰਾਨ ਜਿਹੜੀ ਕਿ ਪੂਰੀ ਗੱਲਬਾਤ ਜੋ ਸ਼ਖਸ ਬੀਬੀ ਜਗੀਰ ਕੌਰ ਦੇ ਨਾਲ ਫੋਨ ਦੇ ਉੱਪਰ ਕਰ ਰਿਹਾ ਹੁੰਦਾ ਹੈ, ਉਸ ਨੂੰ ਰਿਕਾਰਡ ਕਰ ਲਿਆ ਜਾਂਦਾ ਦੂਸਰੇ ਮੋਬਾਈਲ ਤੋਂ ਅਤੇ ਫਿਰ ਉਹੀ ਜਿਹੜੀ ਕਿ ਆਡੀਓ ਹੈਗੀ ਹੈ ਉਹ ਲਗਾਤਾਰ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਵੀ ਇਸ ਮਸਲੇ ਦਾ ਸਖਤ ਨੋਟਿਸ ਲਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਸਾਜ਼ਿਸ਼ ਤਹਿਤ ਉਹਨਾਂ ਦਾ ਅਕਸ ਖਰਾਬ ਕਰਨ ਦੇ ਲਈ ਇਹ ਜਿਹੜੀ ਕਿ ਚਾਲ ਚੱਲੀ ਗਈ ਹੈ ਅਤੇ ਜਿਸ ਦੇ ਵੱਲੋਂ ਵੀ ਅਜਿਹਾ ਕੀਤਾ ਗਿਆ ਉਸ ਤੋਂ 24 ਘੰਟੇ ਦਾ ਸਮਾਂ ਦਿੰਦੀ ਹੈ ਕਿ ਭਾਈ ਤੂੰ ਜਨਤਕ ਤੌਰ ਤੇ ਮੁਆਫੀ ਮੰਗ ਲਾ, ਨਹੀਂ ਤਾਂ ਤੇਰੇ ਖਿਲਾਫ IT act ਦੇ ਤਹਿਤ ਜਿਹੜੀ ਕਿ FIR ਦਰਜ ਕਰਾਈ ਜਾਵੇਗੀ। ਇਹ ਸਖਤ ਤਾੜਨਾ ਦਿੱਤੀ ਗਈ ਹੈ ਬੀਬੀ ਜਗੀਰ ਕੌਰ ਦੇ ਵੱਲੋਂ। ਸੋ ਯੂਥ ਅਕਾਲੀ ਦਲ ਦੇ ਵਰਕਰ ਦੇ ਵੱਲੋਂ ਇਹ ਜਿਹੜੀ ਕਿ ਕਾਲ ਕੀਤੀ ਜਾਂਦੀ ਹੈ ਬੀਬੀ ਜਗੀਰ ਕੌਰ ਨੂੰ, ਆਪਣੇ ਸਾਥੀ ਦੇ ਨਾਲ ਉਹ ਗੱਡੀ ਦੇ ਵਿੱਚ ਸ਼ਖਸ ਬੈਠਾ ਹੋਇਆ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹਾਲਾਂਕਿ ਇਸ ਦਾ ਨਾਮ ਕੀ ਹੈ ਤੇ ਕਿੱਥੋਂ ਦੇ ਨਾਲ ਇਹ ਤਾਲੁਕਾਤ ਰੱਖਦੇ ਇਸ ਸੰਬੰਧੀ ਪਰ ਜਾਣਕਾਰੀ ਤਾਂ ਨਹੀਂ ਹੈ, ਪਰ ਹੁਣ ਇਹ ਵੀਡੀਓ ਆਡੀਓ ਜਿਹੜੀ ਹੈਗੀ ਹੈ, ਆਡੀਓ ਕਾਲ ਰਿਕਾਰਡਿੰਗ ਹੈ, ਉਹ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਸ ਮਸਲੇ ਦਾ ਸਖਤ ਨੋਟਿਸ ਲਿਆ ਗਿਆ ਹੈ। ਬੀਬੀ ਜਗੀਰ ਕੌਰ ਦਾ ਕਹਿਣਾ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਸਰਗਰਮ ਨੇ। ਜ਼ਾਹਰ ਜਿਹੀ ਗੱਲ ਹੈ ਕਿ ਉਹਨਾਂ ਦਾ ਨੰਬਰ ਜਿਹੜਾ ਕੀ ਹੈ ਹਰ ਇੱਕ ਵਰਕਰ ਦੇ ਕੋਲ ਹੋਣਾ ਸੁਭਾਵਿਕ ਹੈ ਅਤੇ ਉਹ ਕਿਸੇ ਵੀ ਵਰਕਰ ਦਾ ਫੋਨ ਚੁੱਕਣ ਤੋਂ ਗੁਰੇਜ਼ ਨਹੀਂ ਕਰਦੇ। ਅਤੇ ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਇਸ ਸ਼ਖਸ ਦੇ ਵੱਲੋਂ ਵੀ ਉਹਨਾਂ ਨੂੰ ਫੋਨ ਦੇ ਉੱਪਰ ਰਾਬਤਾ ਕੀਤਾ ਗਿਆ ਅਤੇ ਉਹਨਾਂ ਨੇ ਸਹਿਜ ਸੁਭਾਅ ਇਹ ਕਾਲ ਜਿਹੜੀ ਕਿ ਰਿਸੀਵ ਵੀ ਕੀਤੀ, ਪਰ ਉਹਨਾਂ ਨੂੰ ਸੀ ਪਤਾ ਕਿ ਉਸ ਸ਼ਖਸ ਦਾ ਮਨਸੂਬਾ ਕੀ ਹੈ, ਕਿ ਉਸ ਦੇ ਵੱਲੋਂ ਇਹ ਜਿਹੜੀ ਕਿ ਜੋ ਵੀ ਗੱਲਬਾਤ ਉਸ ਦੇ ਨਾਲ ਕੀਤੀ ਜਾ ਰਹੀ ਬੀਬੀ ਜਗੀਰ ਕੌਰ ਦੇ ਨਾਲ, ਉਸ ਨੂੰ ਰਿਕਾਰਡ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਕਈ ਸ਼ਬਦ ਅਜਿਹੇ ਵੀ ਇਸਤੇਮਾਲ ਕੀਤੇ ਗਏ ਜਿਸ ਦੇ ਨਾਲ ਜ਼ਾਹਰ ਜਿਹੀ ਗੱਲ ਹੈ ਕਿ ਬੀਬੀ ਜਗੀਰ ਕੌਰ ਨੂੰ ਸਿੱਧਾ ਸਿੱਧਾ ਟਾਰਗੇਟ ਕਰਦਾ ਹੋਇਆ ਇਹ ਸ਼ਖਸ ਨਜ਼ਰ ਆ ਰਿਹਾ। ਉਸ ਦਾ ਕਹਿਣਾ ਹੈ ਕਿ ਤੁਸੀਂ ਕਈ ਵਾਰ ਜਿਹੜਾ ਕਿ ਪ੍ਰਧਾਨਗੀਆਂ ਦਾ ਆਨੰਦ ਮਾਣਿਆ ਅਤੇ ਕਈ ਕਈ ਇਲੈਕਸ਼ਨ ਵੀ ਲੜੇ ਤੇ ਹੋਰ ਵੀ ਜਿਹੜੇ ਕਿ ਗੱਲਬਾਤ ਕਰਦਾ ਹੋਇਆ ਇਹ ਸ਼ਖਸ ਨਜ਼ਰ ਆਇਆ। ਪਰ ਬੀਬੀ ਜਗੀਰ ਕੌਰ ਨੂੰ ਜਦੋਂ ਇਹ ਵਾਇਰਲ ਆਡੀਓ ਪਹੁੰਚਦੀ ਹੈਗੀ ਹੈ ਤਾਂ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਕੀ ਹੈ ਵਕੀਲ ਦੇ ਨਾਲ ਸਲਾਹ ਮਸ਼ਵਰਾ ਕੀਤੇ ਜਾਣ ਤੋਂ ਬਾਅਦ ਹੁਣ ਇਸ ਮਸਲੇ ਦੇ ਵਿੱਚ ਉਕਤ ਸ਼ਖਸ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਗੱਲ ਆਖ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਸ਼ਖਸ ਹੈਗਾ ਉਹਨਾਂ ਦੇ ਬੱਚਿਆਂ ਦੇ ਬਰਾਬਰ ਹੈ, ਪਰ ਉਸ ਦੇ ਜਿਹੜੇ ਕਿ ਮਨਸੂਬੇ ਨੇ ਉਹ ਠੀਕ ਨਹੀਂ ਨਜ਼ਰ ਆਏ ਅਤੇ ਉਸ ਦੇ ਵੱਲੋਂ ਜਾਣਬੁੱਝ ਕੇ ਸਾਜ਼ਿਸ਼ ਤਹਿਤ ਬੀਬੀ ਜਗੀਰ ਕੌਰ ਨੂੰ ਜਿਹੜਾ ਕਿ ਉਹ ਬਦਨਾਮ ਕਰਨ ਦੀ ਜਾਂ ਫਿਰ ਕਹਿ ਲਈਏ ਕਿ ਅਕਸ ਖਰਾਬ ਕਰਨ ਦੀ ਉਹ ਕੋਝੀ ਚਾਲ ਚੱਲੀ ਗਈ ਹੈ ਅਤੇ ਹੁਣ 24 ਘੰਟੇ ਦਾ ਅਲਟੀਮੇਟਮ ਉਕਤ ਸ਼ਖਸ ਨੂੰ ਦਿੱਤਾ ਗਿਆ ਕਿ ਭਾਈ ਤੂੰ ਜਨਤਕ ਤੌਰ ਤੇ ਮੁਆਫੀ ਮੰਗ ਲਾ, ਨਹੀਂ ਤੇ ਤੇਰੇ ਖਿਲਾਫ IT act ਦੇ ਤਹਿਤ FIR ਦਰਜ ਕਰਵਾਈ ਜਾਵੇਗੀ। ਸੋ ਹੋਰ ਵੀ ਗੱਲਬਾਤ ਕਰਦੇ ਹਾਂ। ਬੀਬੀ ਜਗੀਰ ਕੌਰ ਦੇ ਵੱਲੋਂ ਆਪਣਾ ਜਿਹੜਾ ਕੀ ਹੈ ਪੂਰੇ ਮਸਲੇ ਦੇ ਉੱਪਰ ਪ੍ਰਤੀਕਰਮ ਸਾਂਝਾ ਕੀਤਾ ਗਿਆ ਅਤੇ ਉਹਨਾਂ ਸਾਫ਼ ਲਹਿਜੇ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ ਕਿ ਇਸ ਕਾਲ recording ਦੇ ਬਾਰੇ ਉਹਨਾਂ ਨੂੰ ਪਹਿਲਾਂ ਜਿਹੜਾ ਕੀ ਹੈ ਕੋਈ ਵੀ ਇਤਲਾਹ ਨਹੀਂ ਦਿੱਤੀ ਗਈ ਕਿ ਜੋ ਵੀ ਹੈ ਰਾਬਤਾ ਕੀਤਾ ਜਾ ਰਿਹਾ ਉਹ ਕਿਸ ਮਨਸੂਬੇ ਨਾਲ ਕੀਤਾ ਜਾ ਰਿਹਾ। ਤੇ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਆਮ ਜਿਹੜੀ ਕੀ ਹੈ ਗੱਲਬਾਤ ਜੋ ਕੀਤੀ ਜਾਂਦੀ ਹੈ ਵਰਕਰ ਦੇ ਨਾਲ, ਉਸੇ ਤਰ੍ਹਾਂ ਸਹਿਜ ਸੁਭਾਅ ਹੀ ਕੀਤੀ ਜਾਂਦੀ ਹੈ। ਤੇ ਉਕਤ ਸ਼ਖਸ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਜਿਹੜਾ ਕਿ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਦਾ ਜਿਹੜਾ ਕਿ ਰਿਐਕਸ਼ਨ ਜਾਣਨ ਦੀ ਜਿਹੜੀ ਕਿ ਉਹ ਗੱਲਬਾਤ ਕਰਦਾ ਹੋਇਆ ਬੀਬੀ ਜਗੀਰ ਕੌਰ ਦੇ ਨਾਲ ਆਡੀਓ ਦੇ ਵਿੱਚ, ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ। ਪਰ ਬੀਬੀ ਜਗੀਰ ਕੌਰ ਦੇ ਵੱਲੋਂ ਸਹਿਜ ਸੁਭਾਅ ਹੀ ਜਿਹੜਾ ਕਿ ਉਸ ਦਾ ਜਿਹੜਾ ਕਿ ਜਵਾਬ ਦਿੱਤਾ ਗਿਆ ਕਿ ਭਾਈ ਅਸੀਂ ਤਾਂ ਨਹੀਂ ਮੰਨਦੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ, ਤੁਸੀਂ ਚੁਣਿਆ ਤਾਂ ਉਹ ਤੁਹਾਨੂੰ ਮੁਬਾਰਕ ਹੋ, ਤੁਹਾਡਾ ਪ੍ਰਧਾਨ ਹੋ ਸਕਦਾ। ਪਰ ਜਿਹੜੇ ਕਿ ਅਕਾਲੀ ਦਲ ਹਿਤੈਸ਼ੀ ਆਗੂ ਹੈਗੇ ਨੇ, ਬੀਬੀ ਜਗੀਰ ਕੌਰ ਹੋ ਗਿਆ ਜਾਂ ਫਿਰ ਹੋਰ ਜਿਹੜੇ ਕਿ ਵੱਖ ਤੋਂ ਜਿਹੜੇ ਕੀ ਹੈ ਭਰਤੀ ਪ੍ਰਕਿਰਿਆ ਦੇ ਵਿੱਚ ਰੁੱਝੇ ਹੋਏ ਹੈਗੇ ਨੇ, ਅਕਾਲੀ ਦਲ ਦੀ ਜਿਹੜੀ ਕਿ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ ਕਰਨ ਦੀ ਜਿਹੜੀ ਕਿ ਗੱਲ ਆਖ ਰਹੇ ਨੇ। ਹਾਲਾਂਕਿ ਉਸ ਦੀ ਜਿਹੜੀ ਕੀ ਹੈ ਭਰਤੀ ਪ੍ਰਕਿਰਿਆ ਜਾਰੀ ਹੈਗੀ ਹੈ ਤੇ ਲਗਾਤਾਰ ਵਰਕਰ ਜੁੜ ਵੀ ਰਹੇ ਹੈਗੇ ਨੇ ਤੇ ਮੈਂਬਰਸ਼ਿਪ ਲਈ ਵੀ ਜਾਰੀ ਹੈ। ਪਰ ਜੋ ਇੱਕ ਕਹਿ ਸਕਦੇ ਹਾਂ ਕਿ ਬੋਗਸ ਭਰਤੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਇੱਕ ਧੜੇ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਕਤ ਸ਼ਖਸ ਜਿਹੜਾ ਹੈਗਾ ਬੀਬੀ ਜਗੀਰ ਕੌਰ ਦੇ ਨਾਲ ਫੋਨ ਦੇ ਉੱਪਰ ਰਾਬਤਾ ਕਰਦਾ ਹੋਇਆ ਨਜ਼ਰ ਆਉਂਦਾ। ਸਭ ਤੋਂ ਪਹਿਲਾਂ ਉਸ ਦੇ ਵੱਲੋਂ ਕਿਹਾ ਜਾਂਦਾ ਕਿ ਬੀਬੀ ਜਗੀਰ ਕੌਰ ਜੀ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਤਾਂ ਚੁਣ ਲਿਆ ਗਿਆ, ਹੁਣ ਆਪਣੀ ਭਰਤੀ ਦਾ ਕੀ ਹੋਵੇਗਾ? ਤਾਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਆਪਣੀ ਭਰਤੀ ਨਿਰੰਤਰ ਜਾਰੀ ਹੈਗੀ ਹੈ ਤੇ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੋਏ ਨੇ ਉਹਨਾਂ ਦੀ ਪਾਲਣਾ ਕਰਦਿਆਂ ਹੋਇਆਂ ਭਰਤੀ ਪ੍ਰਕਿਰਿਆ ਮੁਕੰਮਲ ਕੀਤੀ ਜਾਵੇਗੀ। ਸੋ ਤਮਾਮ ਹੋਰ ਵੀ ਗੱਲਾਂ ਬਾਤਾਂ ਹੋਈਆਂ ਹੈਗੀਆਂ ਨੇ, ਪਰ ਹੁਣ ਜਿਹੜਾ ਕਿ ਸ਼ਖਸ ਜਿਹੜਾ ਕਿ ਉਸ ਦੀ ਖੈਰ ਨਜ਼ਰ ਨਹੀਂ ਆ ਰਹੀ ਅਤੇ ਉਸ ਸ਼ਖਸ ਨੂੰ ਹੁਣ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪਵੇਗਾ ਜੇਕਰ ਉਹ 24 ਘੰਟੇ ਦੇ ਅੰਦਰ ਅੰਦਰ ਬੀਬੀ ਜਗੀਰ ਕੌਰ ਤੋਂ ਮੁਆਫੀ ਨਹੀਂ ਮੰਗਦਾ।
ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਲੈ ਕੇ ਹਾਜ਼ਰ ਹਾਂ, ਜੋ ਕਿ ਜੁੜੀ ਹੋਈ ਹੈ ਬੀਬੀ ਜਗੀਰ ਕੌਰ ਦੇ ਨਾਲ। ਜਿਸ ਤਰ੍ਹਾਂ ਦੇ ਨਾਲ ਬੀਤੇ ਸਮੇਂ ਦੇ ਵਿੱਚ ਜਿਹੜਾ ਕਿ ਬੀਬੀ ਜਗੀਰ ਕੌਰ ਦੀ call recording ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀਗੀ, ਤਾਂ ਹੁਣ ਇਸ ਮਾਮਲੇ ਦਾ ਸਖਤ ਨੋਟਿਸ ਲਿਆ ਗਿਆ ਬੀਬੀ ਜਗੀਰ ਕੌਰ ਦੇ ਵੱਲੋਂ ਅਤੇ ਆਡੀਓ ਵਾਇਰਲ ਕਰਨ ਵਾਲੇ ਸ਼ਖਸ ਨੂੰ ਵੀ ਸਖਤ ਤਾੜਨਾ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜੇਕਰ 24 ਘੰਟੇ ਦੇ ਅੰਦਰ ਅੰਦਰ ਉਕਤ ਸ਼ਖਸ ਦੇ ਵੱਲੋਂ ਮੁਆਫੀ ਨਾ ਮੰਗੀ ਗਈ ਜਨਤਕ ਤੌਰ ਤੇ, ਤਾਂ ਫਿਰ ਉਹ ਕਾਨੂੰਨੀ ਕਾਰਵਾਈ ਦੇ ਲਈ ਤਿਆਰ ਰਵੇ। ਜ਼ਿਕਰ ਖਾਸ ਹੈ ਕਿ ਯੂਥ ਅਕਾਲੀ ਦਲ ਦੇ ਇੱਕ ਵਰਕਰ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਆਪਣੀ ਜਿਹੜੀ ਕਿ ਗੱਡੀ ਦੇ ਵਿੱਚ ਬੈਠ ਕੇ ਫੋਨ ਕਾਲ ਕੀਤੀ ਜਾਂਦੀ ਹੈ ਅਤੇ ਫਿਰ ਜੋ ਵੀ ਰਾਬਤਾ ਹੁੰਦਾ, ਭਾਵੇਂ ਉਹ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੋਵੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਚੁਣੇ ਜਾਣ ਨੂੰ ਲੈ ਕੇ ਹੋਵੇ, ਇਹ ਤਮਾਮ ਜਿਹੜੇ ਕਿ ਸਵਾਲ ਜਵਾਬ ਹੁੰਦੇ ਨੇ ਅਤੇ ਇਸ ਦੌਰਾਨ ਜਿਹੜੀ ਕਿ ਪੂਰੀ ਗੱਲਬਾਤ ਜੋ ਸ਼ਖਸ ਬੀਬੀ ਜਗੀਰ ਕੌਰ ਦੇ ਨਾਲ ਫੋਨ ਦੇ ਉੱਪਰ ਕਰ ਰਿਹਾ ਹੁੰਦਾ ਹੈ, ਉਸ ਨੂੰ ਰਿਕਾਰਡ ਕਰ ਲਿਆ ਜਾਂਦਾ ਦੂਸਰੇ ਮੋਬਾਈਲ ਤੋਂ ਅਤੇ ਫਿਰ ਉਹੀ ਜਿਹੜੀ ਕਿ ਆਡੀਓ ਹੈਗੀ ਹੈ ਉਹ ਲਗਾਤਾਰ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਵੀ ਇਸ ਮਸਲੇ ਦਾ ਸਖਤ ਨੋਟਿਸ ਲਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਸਾਜ਼ਿਸ਼ ਤਹਿਤ ਉਹਨਾਂ ਦਾ ਅਕਸ ਖਰਾਬ ਕਰਨ ਦੇ ਲਈ ਇਹ ਜਿਹੜੀ ਕਿ ਚਾਲ ਚੱਲੀ ਗਈ ਹੈ ਅਤੇ ਜਿਸ ਦੇ ਵੱਲੋਂ ਵੀ ਅਜਿਹਾ ਕੀਤਾ ਗਿਆ ਉਸ ਤੋਂ 24 ਘੰਟੇ ਦਾ ਸਮਾਂ ਦਿੰਦੀ ਹੈ ਕਿ ਭਾਈ ਤੂੰ ਜਨਤਕ ਤੌਰ ਤੇ ਮੁਆਫੀ ਮੰਗ ਲਾ, ਨਹੀਂ ਤਾਂ ਤੇਰੇ ਖਿਲਾਫ IT act ਦੇ ਤਹਿਤ ਜਿਹੜੀ ਕਿ FIR ਦਰਜ ਕਰਾਈ ਜਾਵੇਗੀ। ਇਹ ਸਖਤ ਤਾੜਨਾ ਦਿੱਤੀ ਗਈ ਹੈ ਬੀਬੀ ਜਗੀਰ ਕੌਰ ਦੇ ਵੱਲੋਂ। ਸੋ ਯੂਥ ਅਕਾਲੀ ਦਲ ਦੇ ਵਰਕਰ ਦੇ ਵੱਲੋਂ ਇਹ ਜਿਹੜੀ ਕਿ ਕਾਲ ਕੀਤੀ ਜਾਂਦੀ ਹੈ ਬੀਬੀ ਜਗੀਰ ਕੌਰ ਨੂੰ, ਆਪਣੇ ਸਾਥੀ ਦੇ ਨਾਲ ਉਹ ਗੱਡੀ ਦੇ ਵਿੱਚ ਸ਼ਖਸ ਬੈਠਾ ਹੋਇਆ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹਾਲਾਂਕਿ ਇਸ ਦਾ ਨਾਮ ਕੀ ਹੈ ਤੇ ਕਿੱਥੋਂ ਦੇ ਨਾਲ ਇਹ ਤਾਲੁਕਾਤ ਰੱਖਦੇ ਇਸ ਸੰਬੰਧੀ ਪਰ ਜਾਣਕਾਰੀ ਤਾਂ ਨਹੀਂ ਹੈ, ਪਰ ਹੁਣ ਇਹ ਵੀਡੀਓ ਆਡੀਓ ਜਿਹੜੀ ਹੈਗੀ ਹੈ, ਆਡੀਓ call recording ਹੈ, ਉਹ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਸ ਮਸਲੇ ਦਾ ਸਖਤ ਨੋਟਿਸ ਲਿਆ ਗਿਆ ਹੈ। ਬੀਬੀ ਜਗੀਰ ਕੌਰ ਦਾ ਕਹਿਣਾ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਸਰਗਰਮ ਨੇ। ਜ਼ਾਹਰ ਜਿਹੀ ਗੱਲ ਹੈ ਕਿ ਉਹਨਾਂ ਦਾ ਨੰਬਰ ਜਿਹੜਾ ਕੀ ਹੈ ਹਰ ਇੱਕ ਵਰਕਰ ਦੇ ਕੋਲ ਹੋਣਾ ਸੁਭਾਵਿਕ ਹੈ ਅਤੇ ਉਹ ਕਿਸੇ ਵੀ ਵਰਕਰ ਦਾ ਫੋਨ ਚੁੱਕਣ ਤੋਂ ਗੁਰੇਜ਼ ਨਹੀਂ ਕਰਦੇ ਅਤੇ ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਇਸ ਸ਼ਖਸ ਦੇ ਵੱਲੋਂ ਵੀ ਉਹਨਾਂ ਨੂੰ ਫੋਨ ਦੇ ਉੱਪਰ ਰਾਬਤਾ ਕੀਤਾ ਗਿਆ ਅਤੇ ਉਹਨਾਂ ਨੇ ਸਹਿਜ ਸੁਭਾਅ ਇਹ ਕਾਲ ਜਿਹੜੀ ਕਿ ਰਿਸੀਵ ਵੀ ਕੀਤੀ, ਪਰ ਉਹਨਾਂ ਨੂੰ ਸੀ ਪਤਾ ਕਿ ਉਸ ਸ਼ਖਸ ਦਾ ਮਨਸੂਬਾ ਕੀ ਹੈ ਕਿ ਉਸ ਦੇ ਵੱਲੋਂ ਇਹ ਜਿਹੜੀ ਕਿ ਜੋ ਵੀ ਗੱਲਬਾਤ ਉਸ ਦੇ ਨਾਲ ਕੀਤੀ ਜਾ ਰਹੀ ਬੀਬੀ ਜਗੀਰ ਕੌਰ ਦੇ ਨਾਲ, ਉਸ ਨੂੰ ਰਿਕਾਰਡ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਕਈ ਸ਼ਬਦ ਅਜਿਹੇ ਵੀ ਇਸਤੇਮਾਲ ਕੀਤੇ ਗਏ ਜਿਸ ਦੇ ਨਾਲ ਜ਼ਾਹਰ ਜਿਹੀ ਗੱਲ ਹੈ ਕਿ ਬੀਬੀ ਜਗੀਰ ਕੌਰ ਨੂੰ ਸਿੱਧਾ ਸਿੱਧਾ ਟਾਰਗੇਟ ਕਰਦਾ ਹੋਇਆ ਇਹ ਸ਼ਖਸ ਨਜ਼ਰ ਆ ਰਿਹਾ। ਉਸ ਦਾ ਕਹਿਣਾ ਹੈ ਕਿ ਤੁਸੀਂ ਕਈ ਵਾਰ ਜਿਹੜਾ ਕਿ ਪ੍ਰਧਾਨਗੀਆਂ ਦਾ ਆਨੰਦ ਮਾਣਿਆ ਅਤੇ ਕਈ ਕਈ ਇਲੈਕਸ਼ਨ ਵੀ ਲੜੇ ਤੇ ਹੋਰ ਵੀ ਜਿਹੜੇ ਕਿ ਗੱਲਬਾਤ ਕਰਦਾ ਹੋਇਆ ਇਹ ਸ਼ਖਸ ਨਜ਼ਰ ਆਇਆ, ਪਰ ਬੀਬੀ ਜਗੀਰ ਕੌਰ ਨੂੰ ਜਦੋਂ ਇਹ ਵਾਇਰਲ ਆਡੀਓ ਪਹੁੰਚਦੀ ਹੈਗੀ ਹੈ ਤਾਂ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਕੀ ਹੈ ਵਕੀਲ ਦੇ ਨਾਲ ਸਲਾਹ ਮਸ਼ਵਰਾ ਕੀਤੇ ਜਾਣ ਤੋਂ ਬਾਅਦ ਹੁਣ ਇਸ ਮਸਲੇ ਦੇ ਵਿੱਚ ਉਕਤ ਸ਼ਖਸ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਗੱਲ ਆਖ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਸ਼ਖਸ ਹੈਗਾ ਉਹਨਾਂ ਦੇ ਬੱਚਿਆਂ ਦੇ ਬਰਾਬਰ ਹੈ, ਪਰ ਉਸਦੇ ਜਿਹੜੇ ਕਿ ਮਨਸੂਬੇ ਨੇ ਉਹ ਠੀਕ ਨਹੀਂ ਨਜ਼ਰ ਆਏ ਅਤੇ ਉਸਦੇ ਵੱਲੋਂ ਜਾਣਬੁੱਝ ਕੇ ਸਾਜ਼ਿਸ਼ ਤਹਿਤ ਬੀਬੀ ਜਗੀਰ ਕੌਰ ਨੂੰ ਜਿਹੜਾ ਕਿ ਉਹ ਬਦਨਾਮ ਕਰਨ ਦੀ ਜਾਂ ਫਿਰ ਕਹਿ ਲਈਏ ਕਿ ਅਕਸ ਖਰਾਬ ਕਰਨ ਦੀ ਉਹ ਕੋਝੀ ਚਾਲ ਚੱਲੀ ਗਈ ਹੈ ਅਤੇ ਹੁਣ 24 ਘੰਟੇ ਦਾ ਅਲਟੀਮੇਟਮ ਉਕਤ ਸ਼ਖਸ ਨੂੰ ਦਿੱਤਾ ਗਿਆ ਕਿ ਭਾਈ ਤੂੰ ਜਨਤਕ ਤੌਰ ਤੇ ਮੁਆਫੀ ਮੰਗ ਲਾ, ਨਹੀਂ ਤਾਂ ਤੇਰੇ ਖਿਲਾਫ IT act ਦੇ ਤਹਿਤ FIR ਦਰਜ ਕਰਵਾਈ ਜਾਵੇਗੀ। ਸੋ ਹੋਰ ਵੀ ਗੱਲਬਾਤ ਕਰਦੇ ਹਾਂ। ਬੀਬੀ ਜਗੀਰ ਕੌਰ ਦੇ ਵੱਲੋਂ ਆਪਣਾ ਜਿਹੜਾ ਕੀ ਹੈ ਪੂਰੇ ਮਸਲੇ ਦੇ ਉੱਪਰ ਪ੍ਰਤੀਕਰਮ ਸਾਂਝਾ ਕੀਤਾ ਗਿਆ ਅਤੇ ਉਹਨਾਂ ਸਾਫ਼ ਲਹਿਜੇ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ ਕਿ ਇਸ ਕਾਲ recording ਦੇ ਬਾਰੇ ਉਹਨਾਂ ਨੂੰ ਪਹਿਲਾਂ ਜਿਹੜਾ ਕੀ ਹੈ ਕੋਈ ਵੀ ਇਤਲਾਹ ਨਹੀਂ ਦਿੱਤੀ ਗਈ ਕਿ ਜੋ ਵੀ ਹੈ ਰਾਬਤਾ ਕੀਤਾ ਜਾ ਰਿਹਾ ਉਹ ਕਿਸ ਮਨਸੂਬੇ ਨਾਲ ਕੀਤਾ ਜਾ ਰਿਹਾ। ਤੇ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਆਮ ਜਿਹੜੀ ਕੀ ਹੈ ਗੱਲਬਾਤ ਜੋ ਕੀਤੀ ਜਾਂਦੀ ਹੈ ਵਰਕਰ ਦੇ ਨਾਲ, ਉਸੇ ਤਰ੍ਹਾਂ ਸਹਿਜ ਸੁਭਾਅ ਹੀ ਕੀਤੀ ਜਾਂਦੀ ਹੈ। ਤੇ ਉਕਤ ਸ਼ਖਸ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਜਿਹੜਾ ਕਿ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਦਾ ਜਿਹੜਾ ਕਿ ਰਿਐਕਸ਼ਨ ਜਾਣਨ ਦੀ ਜਿਹੜੀ ਕਿ ਉਹ ਗੱਲਬਾਤ ਕਰਦਾ ਹੋਇਆ ਬੀਬੀ ਜਗੀਰ ਕੌਰ ਦੇ ਨਾਲ ਆਡੀਓ ਦੇ ਵਿੱਚ, ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ। ਪਰ ਬੀਬੀ ਜਗੀਰ ਕੌਰ ਦੇ ਵੱਲੋਂ ਸਹਿਜ ਸੁਭਾਅ ਹੀ ਜਿਹੜਾ ਕਿ ਉਸ ਦਾ ਜਿਹੜਾ ਕਿ ਜਵਾਬ ਦਿੱਤਾ ਗਿਆ ਕਿ ਭਾਈ ਅਸੀਂ ਤਾਂ ਨਹੀਂ ਮੰਨਦੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ, ਤੁਸੀਂ ਚੁਣਿਆ ਤਾਂ ਉਹ ਤੁਹਾਨੂੰ ਮੁਬਾਰਕ ਹੋ, ਤੁਹਾਡਾ ਪ੍ਰਧਾਨ ਹੋ ਸਕਦਾ। ਪਰ ਜਿਹੜੇ ਕਿ ਅਕਾਲੀ ਦਲ ਹਿਤੈਸ਼ੀ ਆਗੂ ਹੈਗੇ ਨੇ, ਬੀਬੀ ਜਗੀਰ ਕੌਰ ਹੋ ਗਿਆ ਜਾਂ ਫਿਰ ਹੋਰ ਜਿਹੜੇ ਕਿ ਵੱਖ ਤੋਂ ਜਿਹੜੇ ਕੀ ਹੈ ਭਰਤੀ ਪ੍ਰਕਿਰਿਆ ਦੇ ਵਿੱਚ ਰੁੱਝੇ ਹੋਏ ਹੈਗੇ ਨੇ, ਅਕਾਲੀ ਦਲ ਦੀ ਜਿਹੜੀ ਕਿ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ ਕਰਨ ਦੀ ਜਿਹੜੀ ਕਿ ਗੱਲ ਆਖ ਰਹੇ ਨੇ। ਹਾਲਾਂਕਿ ਉਸ ਦੀ ਜਿਹੜੀ ਕੀ ਹੈ ਭਰਤੀ ਪ੍ਰਕਿਰਿਆ ਜਾਰੀ ਹੈਗੀ ਹੈ ਤੇ ਲਗਾਤਾਰ ਵਰਕਰ ਜੁੜ ਵੀ ਰਹੇ ਹੈਗੇ ਨੇ ਤੇ ਮੈਂਬਰਸ਼ਿਪ ਲਈ ਵੀ ਜਾਰੀ ਹੈ। ਪਰ ਜੋ ਇੱਕ ਕਹਿ ਸਕਦੇ ਹਾਂ ਕਿ ਬੋਗਸ ਭਰਤੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਇੱਕ ਧੜੇ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਕਤ ਸ਼ਖਸ ਜਿਹੜਾ ਹੈਗਾ ਬੀਬੀ ਜਗੀਰ ਕੌਰ ਦੇ ਨਾਲ ਫੋਨ ਦੇ ਉੱਪਰ ਰਾਬਤਾ ਕਰਦਾ ਹੋਇਆ ਨਜ਼ਰ ਆਉਂਦਾ। ਸਭ ਤੋਂ ਪਹਿਲਾਂ ਉਸ ਦੇ ਵੱਲੋਂ ਕਿਹਾ ਜਾਂਦਾ ਕਿ ਬੀਬੀ ਜਗੀਰ ਕੌਰ ਜੀ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਤਾਂ ਚੁਣ ਲਿਆ ਗਿਆ, ਹੁਣ ਆਪਣੀ ਭਰਤੀ ਦਾ ਕੀ ਹੋਵੇਗਾ? ਤਾਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਆਪਣੀ ਭਰਤੀ ਨਿਰੰਤਰ ਜਾਰੀ ਹੈਗੀ ਹੈ ਤੇ ਜੋ ਵੀ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੋਏ ਨੇ ਉਹਨਾਂ ਦੀ ਪਾਲਣਾ ਕਰਦਿਆਂ ਹੋਇਆਂ ਭਰਤੀ ਪ੍ਰਕਿਰਿਆ ਮੁਕੰਮਲ ਕੀਤੀ ਜਾਵੇਗੀ। ਸੋ ਤਮਾਮ ਹੋਰ ਵੀ ਗੱਲਾਂ ਬਾਤਾਂ ਹੋਈਆਂ ਹੈਗੀਆਂ ਨੇ, ਪਰ ਹੁਣ ਜਿਹੜਾ ਕਿ ਸ਼ਖਸ ਜਿਹੜਾ ਕਿ ਉਸ ਦੀ ਖੈਰ ਨਜ਼ਰ ਨਹੀਂ ਆ ਰਹੀ ਅਤੇ ਉਸ ਸ਼ਖਸ ਨੂੰ ਹੁਣ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨਾ ਪਵੇਗਾ ਜੇਕਰ ਉਹ 24 ਘੰਟੇ ਦੇ ਅੰਦਰ ਅੰਦਰ ਬੀਬੀ ਜਗੀਰ ਕੌਰ ਤੋਂ ਮੁਆਫੀ ਨਹੀਂ ਮੰਗਦਾ। ਸਤਿ ਸ਼੍ਰੀ ਅਕਾਲ ਜੀ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਲੈ ਕੇ ਹਾਜ਼ਰ ਹਾਂ ਜੋ ਕਿ ਜੁੜੀ ਹੋਈ ਹੈ ਬੀਬੀ ਜਗੀਰ ਕੌਰ ਦੇ ਨਾਲ। ਜਿਸ ਤਰ੍ਹਾਂ ਦੇ ਨਾਲ ਬੀਤੇ ਸਮੇਂ ਦੇ ਵਿੱਚ ਜਿਹੜਾ ਕਿ ਬੀਬੀ ਜਗੀਰ ਕੌਰ ਦੀ call recording ਕਾਫੀ ਜ਼ਿਆਦਾ ਵਾਇਰਲ ਹੋ ਰਹੀ ਸੀਗੀ, ਤਾਂ ਹੁਣ ਇਸ ਮਾਮਲੇ ਦਾ ਸਖਤ ਨੋਟਿਸ ਲਿਆ ਗਿਆ ਬੀਬੀ ਜਗੀਰ ਕੌਰ ਦੇ ਵੱਲੋਂ ਅਤੇ ਆਡੀਓ ਵਾਇਰਲ ਕਰਨ ਵਾਲੇ ਸ਼ਖਸ ਨੂੰ ਵੀ ਸਖਤ ਤਾੜਨਾ ਦਿੱਤੀ ਗਈ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਜੇਕਰ 24 ਘੰਟੇ ਦੇ ਅੰਦਰ ਅੰਦਰ ਉਕਤ ਸ਼ਖਸ ਦੇ ਵੱਲੋਂ ਮੁਆਫੀ ਨਾ ਮੰਗੀ ਗਈ ਜਨਤਕ ਤੌਰ ਤੇ, ਤਾਂ ਫਿਰ ਉਹ ਕਾਨੂੰਨੀ ਕਾਰਵਾਈ ਦੇ ਲਈ ਤਿਆਰ ਰਵੇ। ਜ਼ਿਕਰ ਖਾਸ ਹੈ ਕਿ ਯੂਥ ਅਕਾਲੀ ਦਲ ਦੇ ਇੱਕ ਵਰਕਰ ਦੇ ਵੱਲੋਂ ਬੀਬੀ ਜਗੀਰ ਕੌਰ ਨੂੰ ਆਪਣੀ ਜਿਹੜੀ ਕਿ ਗੱਡੀ ਦੇ ਵਿੱਚ ਬੈਠ ਕੇ ਫੋਨ ਕਾਲ ਕੀਤੀ ਜਾਂਦੀ ਹੈ ਅਤੇ ਫਿਰ ਜੋ ਵੀ ਰਾਬਤਾ ਹੁੰਦਾ, ਭਾਵੇਂ ਉਹ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਹੋਵੇ ਜਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪ੍ਰਧਾਨ ਚੁਣੇ ਜਾਣ ਨੂੰ ਲੈ ਕੇ ਹੋਵੇ, ਇਹ ਤਮਾਮ ਜਿਹੜੇ ਕਿ ਸਵਾਲ ਜਵਾਬ ਹੁੰਦੇ ਨੇ। ਅਤੇ ਇਸ ਦੌਰਾਨ ਜਿਹੜੀ ਕਿ ਪੂਰੀ ਗੱਲਬਾਤ ਜੋ ਸ਼ਖਸ ਬੀਬੀ ਜਗੀਰ ਕੌਰ ਦੇ ਨਾਲ ਫੋਨ ਦੇ ਉੱਪਰ ਕਰ ਰਿਹਾ ਹੁੰਦਾ ਹੈ, ਉਸ ਨੂੰ ਰਿਕਾਰਡ ਕਰ ਲਿਆ ਜਾਂਦਾ ਦੂਸਰੇ ਮੋਬਾਈਲ ਤੋਂ ਅਤੇ ਫਿਰ ਉਹੀ ਜਿਹੜੀ ਕਿ ਆਡੀਓ ਹੈਗੀ ਹੈ ਉਹ ਲਗਾਤਾਰ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਵੀ ਇਸ ਮਸਲੇ ਦਾ ਸਖਤ ਨੋਟਿਸ ਲਿਆ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਸਾਜ਼ਿਸ਼ ਤਹਿਤ ਉਹਨਾਂ ਦਾ ਅਕਸ ਖਰਾਬ ਕਰਨ ਦੇ ਲਈ ਇਹ ਜਿਹੜੀ ਕਿ ਚਾਲ ਚੱਲੀ ਗਈ ਹੈ ਅਤੇ ਜਿਸ ਦੇ ਵੱਲੋਂ ਵੀ ਅਜਿਹਾ ਕੀਤਾ ਗਿਆ ਉਸ ਤੋਂ 24 ਘੰਟੇ ਦਾ ਸਮਾਂ ਦਿੰਦੀ ਹੈ ਕਿ ਭਾਈ ਤੂੰ ਜਨਤਕ ਤੌਰ ਤੇ ਮੁਆਫੀ ਮੰਗ ਲਾ, ਨਹੀਂ ਤਾਂ ਤੇਰੇ ਖਿਲਾਫ IT act ਦੇ ਤਹਿਤ ਜਿਹੜੀ ਕਿ FIR ਦਰਜ ਕਰਾਈ ਜਾਵੇਗੀ। ਇਹ ਸਖਤ ਤਾੜਨਾ ਦਿੱਤੀ ਗਈ ਹੈ ਬੀਬੀ ਜਗੀਰ ਕੌਰ ਦੇ ਵੱਲੋਂ। ਸੋ ਯੂਥ ਅਕਾਲੀ ਦਲ ਦੇ ਵਰਕਰ ਦੇ ਵੱਲੋਂ ਇਹ ਜਿਹੜੀ ਕਿ ਕਾਲ ਕੀਤੀ ਜਾਂਦੀ ਹੈ ਬੀਬੀ ਜਗੀਰ ਕੌਰ ਨੂੰ, ਆਪਣੇ ਸਾਥੀ ਦੇ ਨਾਲ ਉਹ ਗੱਡੀ ਦੇ ਵਿੱਚ ਸ਼ਖਸ ਬੈਠਾ ਹੋਇਆ ਨਜ਼ਰ ਆ ਰਿਹਾ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਹਾਲਾਂਕਿ ਇਸ ਦਾ ਨਾਮ ਕੀ ਹੈ ਤੇ ਕਿੱਥੋਂ ਦੇ ਨਾਲ ਇਹ ਤਾਲੁਕਾਤ ਰੱਖਦੇ ਇਸ ਸੰਬੰਧੀ ਪਰ ਜਾਣਕਾਰੀ ਤਾਂ ਨਹੀਂ ਹੈ, ਪਰ ਹੁਣ ਇਹ ਵੀਡੀਓ ਆਡੀਓ ਜਿਹੜੀ ਹੈਗੀ ਹੈ, ਆਡੀਓ ਕਾਲ recording ਹੈ, ਉਹ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਇਸ ਮਸਲੇ ਦਾ ਸਖਤ ਨੋਟਿਸ ਲਿਆ ਗਿਆ ਹੈ। ਬੀਬੀ ਜਗੀਰ ਕੌਰ ਦਾ ਕਹਿਣਾ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਿਆਸਤ ਦੇ ਵਿੱਚ ਸਰਗਰਮ ਨੇ। ਜ਼ਾਹਰ ਜਿਹੀ ਗੱਲ ਹੈ ਕਿ ਉਹਨਾਂ ਦਾ ਨੰਬਰ ਜਿਹੜਾ ਕੀ ਹੈ ਹਰ ਇੱਕ ਵਰਕਰ ਦੇ ਕੋਲ ਹੋਣਾ ਸੁਭਾਵਿਕ ਹੈ ਅਤੇ ਉਹ ਕਿਸੇ ਵੀ ਵਰਕਰ ਦਾ ਫੋਨ ਚੁੱਕਣ ਤੋਂ ਗੁਰੇਜ਼ ਨਹੀਂ ਕਰਦੇ। ਅਤੇ ਉਹਨਾਂ ਇਹ ਵੀ ਸਪਸ਼ਟ ਕੀਤਾ ਕਿ ਇਸ ਸ਼ਖਸ ਦੇ ਵੱਲੋਂ ਵੀ ਉਹਨਾਂ ਨੂੰ ਫੋਨ ਦੇ ਉੱਪਰ ਰਾਬਤਾ ਕੀਤਾ ਗਿਆ ਅਤੇ ਉਹਨਾਂ ਨੇ ਸਹਿਜ ਸੁਭਾਅ ਇਹ ਕਾਲ ਜਿਹੜੀ ਕਿ ਰਿਸੀਵ ਵੀ ਕੀਤੀ, ਪਰ ਉਹਨਾਂ ਨੂੰ ਸੀ ਪਤਾ ਕਿ ਉਸ ਸ਼ਖਸ ਦਾ ਮਨਸੂਬਾ ਕੀ ਹੈ, ਕਿ ਉਸ ਦੇ ਵੱਲੋਂ ਇਹ ਜਿਹੜੀ ਕਿ ਜੋ ਵੀ ਗੱਲਬਾਤ ਉਸ ਦੇ ਨਾਲ ਕੀਤੀ ਜਾ ਰਹੀ ਬੀਬੀ ਜਗੀਰ ਕੌਰ ਦੇ ਨਾਲ, ਉਸ ਨੂੰ ਰਿਕਾਰਡ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਦੇ ਵੱਲੋਂ ਕਈ ਸ਼ਬਦ ਅਜਿਹੇ ਵੀ ਇਸਤੇਮਾਲ ਕੀਤੇ ਗਏ ਜਿਸ ਦੇ ਨਾਲ ਜ਼ਾਹਰ ਜਿਹੀ ਗੱਲ ਹੈ ਕਿ ਬੀਬੀ ਜਗੀਰ ਕੌਰ ਨੂੰ ਸਿੱਧਾ ਸਿੱਧਾ ਟਾਰਗੇਟ ਕਰਦਾ ਹੋਇਆ ਇਹ ਸ਼ਖਸ ਨਜ਼ਰ ਆ ਰਿਹਾ। ਉਸ ਦਾ ਕਹਿਣਾ ਹੈ ਕਿ ਤੁਸੀਂ ਕਈ ਵਾਰ ਜਿਹੜਾ ਕਿ ਪ੍ਰਧਾਨਗੀਆਂ ਦਾ ਆਨੰਦ ਮਾਣਿਆ ਅਤੇ ਕਈ ਕਈ ਇਲੈਕਸ਼ਨ ਵੀ ਲੜੇ ਤੇ ਹੋਰ ਵੀ ਜਿਹੜੇ ਕਿ ਗੱਲਬਾਤ ਕਰਦਾ ਹੋਇਆ ਇਹ ਸ਼ਖਸ ਨਜ਼ਰ ਆਇਆ। ਪਰ ਬੀਬੀ ਜਗੀਰ ਕੌਰ ਨੂੰ ਜਦੋਂ ਇਹ ਵਾਇਰਲ ਆਡੀਓ ਪਹੁੰਚਦੀ ਹੈਗੀ ਹੈ ਤਾਂ ਉਹਨਾਂ ਦੇ ਵੱਲੋਂ ਆਪਣੀ ਜਿਹੜੀ ਕੀ ਹੈ ਵਕੀਲ ਦੇ ਨਾਲ ਸਲਾਹ ਮਸ਼ਵਰਾ ਕੀਤੇ ਜਾਣ ਤੋਂ ਬਾਅਦ ਹੁਣ ਇਸ ਮਸਲੇ ਦੇ ਵਿੱਚ ਉਕਤ ਸ਼ਖਸ ਦੇ ਖਿਲਾਫ ਸਖਤ ਐਕਸ਼ਨ ਲੈਣ ਦੀ ਗੱਲ ਆਖ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਸ਼ਖਸ ਹੈਗਾ ਉਹਨਾਂ ਦੇ ਬੱਚਿਆਂ ਦੇ ਬਰਾਬਰ ਹੈ, ਪਰ ਉਸ ਦੇ ਜਿਹੜੇ ਕਿ ਮਨਸੂਬੇ ਨੇ ਉਹ ਠੀਕ ਨਹੀਂ ਨਜ਼ਰ ਆਏ ਅਤੇ ਉਸ ਦੇ ਵੱਲੋਂ ਜਾਣਬੁੱਝ ਕੇ ਸਾਜ਼ਿਸ਼ ਤਹਿਤ ਬੀਬੀ ਜਗੀਰ ਕੌਰ ਨੂੰ ਜਿਹੜਾ ਕਿ ਉਹ ਬਦਨਾਮ ਕਰਨ ਦੀ ਜਾਂ ਫਿਰ ਕਹਿ ਲਈਏ ਕਿ ਅਕਸ ਖਰਾਬ ਕਰਨ ਦੀ ਉਹ ਕੋਝੀ ਚਾਲ ਚੱਲੀ ਗਈ ਹੈ ਅਤੇ ਹੁਣ 24 ਘੰਟੇ ਦਾ ਅਲਟੀਮੇਟਮ ਉਕਤ ਸ਼ਖਸ ਨੂੰ ਦਿੱਤਾ ਗਿਆ ਕਿ ਭਾਈ ਤੂੰ ਜਨਤਕ ਤੌਰ ਤੇ ਮੁਆਫੀ ਮੰਗ ਲਾ, ਨਹੀਂ ਤੇਰੇ ਖਿਲਾਫ IT act ਦੇ ਤਹਿਤ FIR ਦਰਜ ਕਰਵਾਈ ਜਾਵੇਗੀ। ਸੋ ਹੋਰ ਵੀ ਗੱਲਬਾਤ ਕਰਦੇ ਹਾਂ। ਬੀਬੀ ਜਗੀਰ ਕੌਰ ਦੇ ਵੱਲੋਂ ਆਪਣਾ ਜਿਹੜਾ ਕੀ ਹੈ ਪੂਰੇ ਮਸਲੇ ਦੇ ਉੱਪਰ ਪ੍ਰਤੀਕਰਮ ਸਾਂਝਾ ਕੀਤਾ ਗਿਆ ਅਤੇ ਉਹਨਾਂ ਸਾਫ਼ ਲਹਿਜੇ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਕੀਤਾ ਕਿ ਇਸ ਕਾਲ recording ਦੇ ਬਾਰੇ ਉਹਨਾਂ ਨੂੰ ਪਹਿਲਾਂ ਜਿਹੜਾ ਕੀ ਹੈ ਕੋਈ ਵੀ ਇਤਲਾਹ ਨਹੀਂ ਦਿੱਤੀ ਗਈ ਕਿ ਜੋ ਵੀ ਹੈ ਰਾਬਤਾ ਕੀਤਾ ਜਾ ਰਿਹਾ ਉਹ ਕਿਸ ਮਨਸੂਬੇ ਨਾਲ ਕੀਤਾ ਜਾ ਰਿਹਾ। ਤੇ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਆਮ ਜਿਹੜੀ ਕੀ ਹੈ ਗੱਲਬਾਤ ਜੋ ਕੀਤੀ ਜਾਂਦੀ ਹੈ ਵਰਕਰ ਦੇ ਨਾਲ, ਉਸੇ ਤਰ੍ਹਾਂ ਸਹਿਜ ਸੁਭਾਅ ਹੀ ਕੀਤੀ ਜਾਂਦੀ ਹੈ। ਤੇ ਉਕਤ ਸ਼ਖਸ ਮੁੜ ਤੋਂ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਜਿਹੜਾ ਕਿ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਦਾ ਜਿਹੜਾ ਕਿ ਰਿਐਕਸ਼ਨ ਜਾਣਨ ਦੀ ਜਿਹੜੀ ਕਿ ਉਹ ਗੱਲਬਾਤ ਕਰਦਾ ਹੋਇਆ ਬੀਬੀ ਜਗੀਰ ਕੌਰ ਦੇ ਨਾਲ ਆਡੀਓ ਦੇ ਵਿੱਚ, ਵੀਡੀਓ ਦੇ ਵਿੱਚ ਵੀ ਨਜ਼ਰ ਆ ਰਿਹਾ। ਪਰ ਬੀਬੀ ਜਗੀਰ ਕੌਰ ਦੇ ਵੱਲੋਂ ਸਹਿਜ ਸੁਭਾਅ ਹੀ ਜਿਹੜਾ ਕਿ ਉਸ ਦਾ ਜਿਹੜਾ ਕਿ ਜਵਾਬ ਦਿੱਤਾ ਗਿਆ ਕਿ ਭਾਈ ਅਸੀਂ ਤਾਂ ਨਹੀਂ ਮੰਨਦੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ, ਤੁਸੀਂ ਚੁਣਿਆ ਤਾਂ ਉਹ ਤੁਹਾਨੂੰ ਮੁਬਾਰਕ ਹੋ, ਤੁਹਾਡਾ ਪ੍ਰਧਾਨ ਹੋ ਸਕਦਾ। ਪਰ ਜਿਹੜੇ ਕਿ ਅਕਾਲੀ ਦਲ ਹਿਤੈਸ਼ੀ ਆਗੂ ਹੈਗੇ ਨੇ, ਬੀਬੀ ਜਗੀਰ ਕੌਰ ਹੋ ਗਿਆ ਜਾਂ ਫਿਰ ਹੋਰ ਜਿਹੜੇ ਕਿ ਵੱਖ ਤੋਂ ਜਿਹੜੇ ਕੀ ਹੈ ਭਰਤੀ ਪ੍ਰਕਿਰਿਆ ਦੇ ਵਿੱਚ ਰੁੱਝੇ ਹੋਏ ਹੈਗੇ ਨੇ, ਅਕਾਲੀ ਦਲ ਦੀ ਜਿਹੜੀ ਕਿ ਭਰਤੀ ਪ੍ਰਕਿਰਿਆ ਸ਼੍ਰੀ ਅਕਾਲ ਤਖਤ ਦੇ ਹੁਕਮਾਂ ਦੇ ਤਹਿਤ ਕਰਨ ਦੀ ਜਿਹੜੀ ਕਿ ਗੱਲ ਆਖ ਰਹੇ ਨੇ। ਹਾਲਾਂਕਿ ਉਸ ਦੀ ਜਿਹੜੀ ਕੀ ਹੈ ਭਰਤੀ ਪ੍ਰਕਿਰਿਆ ਜਾਰੀ ਹੈਗੀ ਹੈ ਤੇ ਲਗਾਤਾਰ ਵਰਕਰ ਜੁੜ ਵੀ ਰਹੇ ਹੈਗੇ ਨੇ ਤੇ ਮੈਂਬਰਸ਼ਿਪ ਲਈ ਵੀ ਜਾਰੀ ਹੈ। ਪਰ ਜੋ ਇੱਕ ਕਹਿ ਸਕਦੇ ਹਾਂ ਕਿ ਬੋਗਸ ਭਰਤੀ ਪ੍ਰਕਿਰਿਆ ਮੁਕੰਮਲ ਹੋਣ ਤੋਂ ਬਾਅਦ ਇੱਕ ਧੜੇ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਕਤ ਸ਼ਖਸ ਜਿਹੜਾ ਹੈਗਾ ਬੀਬੀ ਜਗੀਰ ਕੌਰ ਦੇ ਨਾਲ ਫੋਨ ਦੇ ਉੱਪਰ ਰਾਬਤਾ ਕਰਦਾ ਹੋਇਆ ਨਜ਼ਰ ਆਉਂਦਾ। ਸਭ ਤੋਂ ਪਹਿਲਾਂ ਉਸ ਦੇ ਵੱਲੋਂ ਕਿਹਾ ਜਾਂਦਾ ਕਿ ਬੀਬੀ ਜਗੀਰ ਕੌਰ ਜੀ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ